ਗਣੇਸ਼ ਚਤੁਰਥੀ ਦੇ ਉੱਪਰ ਸਾਡਾ ਵਿਸ਼ਵਾਸ ਹੈ ਕਿ ਇਹ 11 ਦਿਨ ਗਣੇਸ਼ ਭਗਵਾਨ ਧਰਤੀ 'ਤੇ ਬਿਰਾਜਮਾਨ ਰਹਿੰਦੇ ਨੇ। ਕਰੋੜਾਂ ਲੋਕ ਆਪਣੇ ਘਰ ਦੇ ਵਿੱਚ ਗਣੇਸ਼ ਜੀ ਨੂੰ ਬਿਰਾਜਮਾਨ ਕਰਦੇ ਨੇ ਅਤੇ ਅੱਜ ਦੇ ਦਿਨ ਪੂਰਨਮਾਸ਼ੀ ਦੇ ਦਿਨ, ਸ਼ਰਾਧਾਂ ਤੋਂ ਪਹਿਲਾਂ ਜਿਹੜੀ ਪੂਰਨਮਾਸ਼ੀ ਹੁੰਦੀ ਹੈ, ਉਸ ਦਿਨ ਆ ਕੇ ਇਹਦਾ ਵਿਸਰਜਨ ਕੀਤਾ ਜਾਂਦਾ। ਕੋਈ 5 ਦਿਨ, ਕੋਈ 7 ਦਿਨ, ਕੋਈ 9 ਦਿਨ, 11 ਦਿਨ, ਅੱਜ ਲਾਸਟ ਦਿਨ ਹੈ। ਅਸੀਂ ਵੀ ਹਰ ਸਾਲ ਗਣੇਸ਼ ਜੀ ਨੂੰ ਘਰ 'ਚ ਬਿਰਾਜਮਾਨ ਕਰਦੇ ਹਾਂ। ਅੱਜ ਅਸੀਂ ਪਰਿਵਾਰ ਦੇ ਨਾਲ ਆ ਕੇ ਗਣਪਤੀ ਜੀ ਵਿਸਰਜਨ ਕੀਤਾ ਅਤੇ ਅਰਦਾਸ ਕੀਤੀ ਹੈ ਕਿ ਸਾਡਾ ਦੇਸ਼, ਸਾਡਾ ਪੰਜਾਬ ਖੁਸ਼ਹਾਲ ਰਹੇ, ਆਪਸੀ ਭਾਈਚਾਰਾ ਬਣਿਆ ਰਹੇ ਅਤੇ ਸਮਾਜ ਨੂੰ ਵਧੀਆ ਸਿਹਤ ਗਣੇਸ਼ ਭਗਵਾਨ ਦੇਣ।
ਪ੍ਰਸ਼ਾਸਨ ਵੱਲੋਂ ਜਿਹੜੇ ਇੰਤਜ਼ਾਮ ਕੀਤੇ ਜਾਂਦੇ ਨੇ, ਉਸ ਦੇ ਖਿਲਾਫ ਤੁਹਾਨੂੰ ਲੱਗਦਾ ਕਿ ਪ੍ਰੋਪਰ ਇੰਤਜ਼ਾਮ ਨਹੀਂ ਹੈਗੇ ਇੱਥੇ?
ਕਦੇ ਵੀ ਨਹੀਂ ਹੁੰਦੇ, ਕਹਿੰਦਾ ਪ੍ਰਸ਼ਾਸਨ ਵੱਲੋਂ ਕਦੇ ਵੀ ਇੰਤਜ਼ਾਮ ਜਿਹੜੇ ਆ ਉਹ ਨਹੀਂ ਕੀਤੇ ਜਾਂਦੇ। ਐਤਕੀ ਜਦ ਕਿ ਐਸਐਸਪੀ ਪਟਿਆਲਾ ਦੀ ਸਟੇਟਮੈਂਟ ਆਈ ਸੀ ਕਿ ਇੱਥੇ 6 ਕੈਮਰੇ ਲਾਵਾਂਗੇ, ਪੀਸੀਆਰ ਲਾਵਾਂਗੇ, ਟ੍ਰੈਫਿਕ ਪੁਲਿਸ ਲਾਵਾਂਗੇ, ਪਰ ਮੈਨੂੰ ਨਹੀਂ ਲੱਗਦਾ ਵੀ ਇੱਥੇ ਕੋਈ ਇੰਤਜ਼ਾਮ ਪੁਲਿਸ ਨੇ ਕੀਤਾ।
ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਸੰਗਰੂਰ ਜ਼ਿਲ੍ਹਾ, ਪਟਿਆਲਾ ਜ਼ਿਲ੍ਹਾ, ਇਹ ਜਿਹੜੀ ਭਾਖੜਾ ਇੱਥੋਂ ਹੋ ਕੇ ਗੁਜ਼ਰਦੀ ਆ, ਕੀ ਲੱਗਦਾ ਵਿਸ਼ੇਸ਼ ਤੌਰ 'ਤੇ ਅਜਿਹੇ ਸਥਾਨ ਬਣਾਏ ਜਾਣੇ ਚਾਹੀਦੇ ਆ ਜਿਹੜੇ ਇੱਥੇ ਅਸਥੀਆਂ ਵਿਸਰਜਿਤ ਹੋਣ ਜਾਂ ਗਣੇਸ਼ ਵਿਸਰਜਿਤ ਕੀਤਾ ਜਾਵੇ?
ਇੱਥੇ ਬਹੁਤ ਕੁਝ ਹੋਣ ਵਾਲਾ ਹੈ, ਲੇਕਿਨ ਇੱਥੇ ਕੁਛ ਵੀ ਨਹੀਂ ਹੋ ਰਿਹਾ। ਕਹਿੰਦਾ ਇੱਥੇ ਪੱਕੇ ਪੁਆਇੰਟ ਹੋਣੇ ਚਾਹੀਦੇ। ਸਾਡੀ ਗੋਤਾਖੋਰ ਟੀਮ ਹੈ ਜਿਹੜੀ, ਕਹਿੰਦਾ ਉਹੀ ਕੰਮ ਕਰਦੀ ਹੈ ਹਰ ਪੁਲ ਦੇ ਉੱਪਰ। ਸਰਕਾਰ ਕੋਲ ਤਾਂ ਕੋਈ ਪੱਕਾ ਗੋਤਾਖੋਰ ਵੀ ਹੈ ਨਹੀਂ ਗਾ। ਲੋਕ ਰੋਜ਼ ਇੱਥੇ ਜਾਨਾਂ ਦਿੰਦੇ ਨੇ। ਇੱਥੇ ਬਾਊਂਡਰੀ ਵਾਲ ਹੋਣੀ ਚਾਹੀਦੀ ਹੈ ਪੱਕੀ। ਹਰ ਪੁਲ ਦੇ ਉੱਪਰ ਕਹਿੰਦਾ ਇੱਕ ਆਫਿਸ ਬੀਟ ਬਣੀ ਹੋਣੀ ਚਾਹੀਦੀ ਹੈ ਜਿੱਥੇ ਪੁਲਿਸ ਮੁਲਾਜ਼ਮ ਤੈਨਾਤ ਹੋਵੇ। ਹਾਂਜੀ।
ਜਿਵੇਂ ਕਿ ਸਰਕਾਰਾਂ ਚਾਹੁੰਦੀਆਂ ਨੇ ਕਿ ਇੱਥੇ ਹਰ ਵਕਤ ਆ ਕੇ ਲੋਕ ਕਈ ਵਾਰੀ ਆਪਣੀ ਕੀਮਤੀ ਜਾਨਾਂ ਗਵਾ ਦਿੰਦੇ ਨੇ, ਉਹਦੇ ਵਾਸਤੇ ਇੱਥੇ ਕੋਈ ਸਪੈਸ਼ਲ ਟੀਮ ਜਾਂ ਕੋਈ ਐਸੀ ਫੋਰਸ ਲਾਈ ਜਾਣੀ ਚਾਹੀਦੀ ਹੈ?
ਮੈਂ ਕਹਿ ਰਿਹਾ ਵੀ ਹਰ ਪੁਲ 'ਤੇ ਕਹਿੰਦਾ ਇੱਕ ਕਮਰਾ ਬਣਿਆ ਹੋਵੇ ਜਿਹਦੇ ਵਿੱਚ ਕਹਿੰਦਾ ਇੱਕ ਮੁਲਾਜ਼ਮ ਬੈਠਾ ਹੋਵੇ। ਜੇ ਮੁਲਾਜ਼ਮ ਬੈਠਾ ਹੋਊਗਾ ਤਾਂ ਜਿਹੜਾ ਛਾਲ ਮਾਰਦਾ ਉਹ ਡਰੂਗਾ।
ਹਾਂ, ਜੇ ਆਪਾਂ ਗੱਲ ਕਰੀਏ, ਇੱਕ ਵਰਗ ਇਹ ਕਹਿ ਰਿਹਾ ਕਿ ਜਿਹੜਾ ਪਾਣੀ ਵਿੱਚ ਵਿਸਰਜਨ ਕੀਤਾ ਜਾਂਦਾ, ਇਹ ਪਾਣੀ ਪੋਲਿਊਟਡ ਕਰਦਾ, ਤੁਸੀਂ ਇਸ ਬਾਰੇ ਕੁਝ ਖਾਸ ਵਿਸ਼ੇਸ਼ ਤੌਰ 'ਤੇ?
ਦੇਖੋ, ਧਰਮ ਸਭ ਤੋਂ ਉੱਪਰ ਹੈ, ਧਾਰਮਿਕ ਧਰਮ ਦੇ ਅੱਗੇ ਕੁਛ ਨਹੀਂ ਹੈ। ਸੁਪਰੀਮ ਕੋਰਟ ਦੀ ਗਾਈਡਲਾਈਨਸ ਹੈ।
ਜੀ ਜੀ
ਠੀਕ ਹੈ, ਪਾਣੀ ਪੋਲਿਊਸ਼ਨ ਹੁੰਦਾ ਹੈ ਕਹਿੰਦਾ, ਲੇਕਿਨ ਜਿਹੜੀ ਧਾਰਮਿਕ ਆਸਥਾ ਉਹ ਸਭ ਤੋਂ ਉੱਪਰ ਹੈ।
ਪਟਿਆਲਾ ਨਿਵਾਸੀਆਂ ਦੇ ਔਰ ਸਾਰੇ ਸ਼ਹਿਰ ਨਿਵਾਸੀਆਂ ਦੇ ਗਣੇਸ਼ ਮਹਾਰਾਜ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਰਪਾ ਕਰਨ। ਔਰ ਇਹ ਜਿਹੜਾ ਲੰਗਰ ਲਗਾਇਆ ਗਿਆ ਹੈ ਸਿੱਧ ਪ੍ਰਾਚੀਨ ਸ਼੍ਰੀ ਸ਼ਨੀਦੇਵ ਮੰਦਿਰ ਪਟਿਆਲਾ की ओर से और समूह शहर निवासियों के सहयोग से ये लंगर चलता है। ये लंगर हमारा तीसरा साल से कंटिन्यू चल रहा है जी। भगवान शनिदेव महाराज और कृपा करे, इस लंगर को और बढ़ाएंगे हम।
बात की जाए यहाँ प्रशासन की ओर से जो इंतज़ाम किए गए हैं, क्या लगता है क्या क्या कमियाँ हैं यहाँ पर?
यहाँ पे देखो जी, हमें तो कोई कमी नहीं नजर आई। प्रशासन की ओर से हमें बोला गया किसी चीज़ की ਲੋੜ है हमारी मदद के लिए, अब हम खड़े हैं आपके साथ।
भक्त जनों ने किस तरह का सहयोग दिया आपको?
सभी शहर निवासियों ने जैसे राशन की सेवा दी, ये जितना कार्य चल रहा है, हमारे बंटी राजा ही खड़े हैं, इनका बड़ा सहयोग मिला यहाँ से, इस कॉलोनी का पूरा सहयोग मिला हमें।
यदि बात की जाए विसर्जन की, एक दिन में कितने विसर्जन हो जाते हैं, कब तक चलेगा ये?
आज विसर्जन का लास्ट दिन है जी, और कल को ये पहला ग्रहण लग जाना है, श्राद्ध लग जाने हैं।
जी जी।
तो चल बात करें।
जो श्राद्धों के संदर्भ में आप कुछ विशेष तौर पे जो भक्तजन हैं उनको क्या संदेश देना चाहेंगे?
श्राद्धों की यही कहते हैं भी अपने पितरों के नाम का दान कीजिए और विधि से कीजिए, दिल से कीजिए, तभी पितर लोग हमें आशीर्वाद देंगे। जितने
आजकल सोशल मीडिया पे जो पंडित जन हैं वो अपने अपने तरीके बताते हैं, क्या लगता है कि वो सही है या गलत है?
देखो जी, वो जो बोलते हैं उनका अपना अपना विचार है। हम बोलते हैं अपने दिल से करो, अपने मन से करो, श्रद्धा से करो। जो भी आप दान करना है अपनी श्रद्धा से करो। आजकल लोग ब्राह्मण को बोलते हैं भी वो ब्राह्मण को देनी है, हल्की चीज़ दे दो, उसका क्या फ़ायदा, उसने जाके फेंक देनी है। चीज़ बढ़िया दो, थोड़ी दो, कोई बात नहीं।
पितृजनों की बात की जाए, जैसे श्राद्धों में पितृजनों को मनाया जाता है, असलियत में क्या कहना चाहेंगे, क्योंकि आजकल जो विचार है लोगों के मॉडर्न होते जाते हैं, क्या कहेंगे?
पितरों को जो दान है या उनके श्राद्ध हैं, उनकी विधि से उनकी अमावस आती है, पितर अमावस आती है, उसमें अगर कोई श्राद्ध नहीं करता तो उस अमावस में उनके नाम का किसी ब्राह्मण को भोजन कराइए या किसी गरीब को दे दीजिए, जो खा तो लेगा। ब्राह्मण सभी पूरे 9 दिन 15 दिन रजे होते हैं, किसी गरीब को दे, वो पितर ज़्यादा खुश होंगे।
पितरों को खुश करने के लिए आपको क्या लगता है क्या क्या विशेष तौर पे करना चाहिए?
पितरों को जैसे जो हम खाते हैं अपने घर में, वही अपना भोजन बनाएं, उसमें खीर और फल और दूध दही जो भी हम खाते हैं, जो पितरों को पसंद है वो करें, श्रद्धा से करें, मन से।
पितर रुष्ट हो जाते हैं, क्या लगता है मुख्य कारण क्या होता है इनका?
मुख्य कारण <laughs> यही होता है जब आप पितरों की सेवा नहीं करते। अगर पितरों की सेवा करेंगे पितर आगे बढ़ाएंगे, और नहीं तो लोग कहते हैं आजकल मेरा काम नहीं बन रहा। क्यों नहीं बन रहा? इसी कारण नहीं बन रहा, क्योंकि पितरों को मानते नहीं। लोगों ने जिन पितरों की फ़ोटो रखी हुई है उनको बस मिट्टी चढ़ रही है, कोई कपड़ा नहीं मारता। उनकी सेवा करें, उनका नाम जो इस टाइम अपने माता पिता हैं उनकी सेवा करें,
एक क्वेश्चन है कि कई लोग कहते हैं जो मरे हुए लोग हैं वो उनको वो मतलब किसी के सगे नहीं होते, ऐसा मतलब लोगों का गलत धारणा बन गई है क्या?
क्योंकि मरे हुए वो लोग उन्होंने जन्म दिया ना हमें, तो उनकी सेवा नहीं करेंगे और किसकी करेंगे बताइए।
तो क्या क्या सावधानी होनी चाहिए, क्या क्या ख्याल रखना चाहिए विशेष तौर पर?
पर पितरों की सेवा में यही है भी उनके नाम का अपनी श्रद्धा से दान पुण्य करें।
ਗਣੇਸ਼ ਵਿਸਰਜਨ ਜਿਹੜੀ ਚਤੁਰਥੀ ਚੱਲ ਰਹੀ ਆ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਔਰ ਕਿਆ ਕਹਿਣਾ ਚਾਹੋਗੇ ਸਰ?
ਅੱਜ ਦੇ ਇਸ ਪਵਿੱਤਰ ਅਵਸਰ ਗਣੇਸ਼ ਵਿਸਰਜਨ ਦਾ ਜਿਹੜਾ ਪਟਿਆਲੇ ਸ਼ਹਿਰ 'ਚ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਉਸ ਸਾਡੇ ਸ਼ਹਿਰ ਵਾਸੀ ਨਾਭਾ ਰੋਡ 'ਤੇ ਵੀ ਜਾਂਦੇ ਨੇ ਵਿਸਰਜਨ ਵਾਸਤੇ ਅਤੇ ਬਹੁਤ ਜ਼ਿਆਦਾ ਸੰਖਿਆ ਜਿਹੜੀ ਉਹ ਇਸ ਸੰਗਰੂਰ ਰੋਡ 'ਤੇ ਹੁੰਦੇ ਨੇ। ਅਤੇ ਜਿਸ ਤਰ੍ਹਾਂ ਦਾ ਉਤਸ਼ਾਹ ਹੈ ਔਰ ਜਿਸ ਤਰ੍ਹਾਂ ਉਸੇ ਤਰ੍ਹਾਂ ਸਾਡੇ ਜਿਹੜੇ ਵਲੰਟੀਅਰ ਨੇ, ਉਹਨਾਂ ਨੇ ਆਪਣੇ ਸਾਰੇ ਪੂਰੇ ਇੰਤਜ਼ਾਮ ਕੀਤੇ ਹੋਏ ਨੇ। ਜੇ ਤੁਸੀਂ ਦੇਖ ਰਹੇ ਹੋ, ਇੱਥੇ ਲੰਗਰ ਦਾ ਹਰ ਸਾਲ ਇਹ ਮੇਰੇ ਖਿਆਲ 16ਵਾਂ ਸਾਲ ਲਗਾਤਾਰ ਸਾਡਾ ਜਾ ਰਿਹਾ ਵੀ ਇੱਥੇ ਲੰਗਰ ਲੱਗਦਾ ਅਤੇ ਔਰ ਬੜੇ ਵਧੀਆ ਤਰੀਕੇ ਨਾਲ ਹੋ ਰਿਹਾ। ਮੇਰੀ ਤਾਂ ਇਹੀ ਬੇਨਤੀ ਹੈ ਪਰਮਾਤਮਾ ਦੇ ਚਰਨਾਂ 'ਚ ਵੀ ਇਹੋ ਜਿਹੇ ਜਿਹੜੇ ਸਾਡੇ ਸਾਂਝੇ ਤਿਉਹਾਰ ਨੇ, ਅਸੀਂ ਸਾਰੇ ਰਲ ਮਿਲ ਕੇ ਮਨਾਇਆ ਕਰੀਏ ਔਰ ਸਾਡੇ ਜਿਹੜੇ ਪਰਮਾਤਮਾ ਸਾਡੇ ਮਿਹਰ 'ਤੇ ਸਿਰ 'ਤੇ ਗਣੇਸ਼ ਜੀ ਉਹ ਸਾਡੇ ਸਿਰ 'ਤੇ ਮਿਹਰ ਦਾ ਹੱਥ।
ਪ੍ਰਸ਼ਾਸਨ ਵੱਲੋਂ ਜਿਹੜੇ ਇੰਤਜ਼ਾਮ ਹੋਣੇ ਆ, ਉਸ ਤਰ੍ਹਾਂ ਦੇ ਤੁਹਾਨੂੰ ਲੱਗਦਾ ਕਿ ਸੰਤੁਸ਼ਟ ਹੈ ਕਿ?
ਬਿਲਕੁਲ, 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 ਕਿਤੇ ਕੋਈ ਦਿੱਕਤ ਨਹੀਂ ਹੈ। ਜਿੱਥੇ ਜਿੱਥੇ ਪ੍ਰਸ਼ਾਸਨ ਨੂੰ ਦੀ ਜਿੱਥੇ ਜਿੱਥੇ ਉਹਨਾਂ ਨੂੰ ਲੋੜ ਅਸੀਂ ਕਿਹਾ, ਉਹਨਾਂ ਨੇ ਉਸ 'ਤੇ ਹੀ ਉਹ ਕੀਤਾ।